ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ ਸਾਹਿਬ। ਸਹੀ ਨਹੀਂ ਬਣਿਆ ਨਾ? ਸਤਿ ਸ੍ਰੀ ਅਕਾਲ ਵੀਰ ਜੀ, नमस्कार जी, मैं आपका वीर साहब सिंह और मेरे साथ हैं विर्क साहब। Zimidar veer channel पे स्वागत है आपका हमारे साथ जिंदगी के धक्कियों में जुड़ने के लिए। ਹੈਂ? ਤੇ ਅਸੀਂ ਅੱਜ ਜੀ ਤੁਹਾਨੂੰ ਉਹ ਤਾਂ ਆਪਣੇ ਗੇੜਾ ਮਾਰਨ ਆਏ ਸਾਂ। ਆ, ਤੇ ਅਸੀਂ ਅੱਜ ਗੇੜਾ ਮਾਰਨ ਆਇਆ, ਤੁਹਾਨੂੰ ਵਿਖਾ ਦਿੰਦੇ ਜੀ ਨਾਲੇ ਸਾਰਿਆਂ ਨੂੰ। ਅੱਜ ਤਰੀਕ ਕਿੰਨੀ ਹੈ? ਅੱਜ ਤੇਰਾਂ ਹੋ ਗਈ ਹੈ ਜੀ। ਤੇ ਨਾਲੇ ਸਾਰਿਆਂ ਨੂੰ ਹੈਪੀ ਦੀਵਾਲੀ ਬਈ। ਵਾਹਿਗੁਰੂ ਅੱਗੇ ਅਰਦਾਸ ਕਰਨੇ ਆ ਜੀ, ਦੀਵਾਲੀ ਤੁਹਾਡੀ ਸਾਰਿਆਂ ਦੀ ਚੰਗੀ ਲੰਘੇ। ਠੀਕ ਹੈ ਜੀ, ਬੰਬ ਪੜਾਕੇ ਨਾ ਵਜਾਇਓ, ਮਠਿਆਈਆਂ ਖਾ ਲਿਓ। ਹੈਂ, ਪ੍ਰਦੂਸ਼ਣ ਜਿਹੜਾ ਉਹ ਅਸੀਂ ਕਰ ਦਿਆਂਗੇ ਕਿਉਂਕਿ ਪਰਾਲੀ ਸਾਡੀ ਤਿਆਰ ਏ।
ਅੱਗੇ ਹੀ ਲਾ ਦਿਆਂਗੇ।
ਹਾਂ, ਪ੍ਰਦੂਸ਼ਣ ਅਸੀਂ ਕਰ ਦਿਆਂਗੇ, ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਬੰਬ ਪੜਾਕੇ ਦੇ ਰੁਪਈਏ ਨਾ ਲਾਇਓ, ਕੋਈ ਫਾਇਦਾ ਨਹੀਂ ਹੈਗਾ ਕਿਉਂਕਿ ਪ੍ਰਦੂਸ਼ਣ ਹੁੰਦਾ ਇਹਦੇ ਨਾਲ ਬਹੁਤ ਜ਼ਿਆਦਾ।
ਐਵੇਂ ਕੋਈ ਫਾਇਦਾ ਨਹੀਂ,
ਤੇ ਇਸ ਤੋਂ ਬਾਅਦ ਇਹ ਮੁੰਜੀ ਆਪਣੀ ਪੰਦਰਾਂ ਸੌ ਨੌ, ਰੱਬ ਦੇ ਸੁੱਖ ਰੱਖੇ ਵੀ ਪਹਿ- ਪਿਛਲੀ ਵਾਰੀ ਤੇ ਮੀਂਹ ਦੀ ਭੇਟਾ ਚੜ ਗਈ ਸੀ, ਰੱਬ ਲੈ ਗਿਆ ਸੀ ਆਪਣਾ ਹਿੱਸਾ। ਹੈਂ, ਤੇ ਐਤਕਾ ਆਪਾਂ ਵੱਢ ਲਈਏ ਸੁੱਕੀ ਸੰਦੀ ਆ ਵੇਖੋ। ਤੇ ਆਹ ਤੁਹਾਨੂੰ ਵਿਖਾ ਦਿੰਦੇ ਆ, ਵਧੀਆ ਨਿਬੜ ਗਿਆ ਕੰਮ ਵਧੀਆ ਆਪਣਾ। ਇਹ ਤਕਰੀਬਨ ਆਪਣੀ ਜੀ ਵਿਕ ਗਈ ਹੈ। ਰੇਟ ਕੀ ਲੱਗਾ ਸੀ ਆਪਣਾ? ਪਰਚੀ ਕੱਢੀ?
ਦੋ ਹਜ਼ਾਰ ਪੱਚੀ ਰੁਪਏ।
ਇਹ ਤੁਹਾਨੂੰ ਦੱਸ ਦੇਣਾ ਜੀ, ਆਪਣਾ ਜੀ ਸਾਰਾ ਇਹ ਜਿਹੜਾ ਇੱਥੇ ਥਾਂ ਹੈ ਨਾ ਸਾਰਾ, ਇਹ ਤਿੰਨ ਕਿੱਲੇ ਥਾਂ ਹੈ। ਤੇ ਤਿੰਨ ਕਿੱਲੇ ਥਾਂ ਦੇ ਵਿੱਚੋਂ ਆਹ ਵੇਖ ਲਓ ਵੀ ਆਹ ਥਾਂ ਤੇ ਵੱਢਿਆ ਗਿਆ ਸਵਾ ਕੁ ਦੋ ਕਿੱਲੇ, ਸਵਾ ਦੋ ਕਿੱਲੇ ਜਾਂ ਢਾਈ ਕਿੱਲਿਆਂ ਦੇ ਨੇੜੇ ਥਾਂ ਵੱਢਿਆ ਗਿਆ। ਤੇ ਆਹ ਵਿੱਚੋਂ ਤੁਹਾਨੂੰ ਦੱਸ ਦੇਣਾ ਵੀ ਆਹ ਵਿੱਚੋਂ ਜਿਹੜਾ ਰਹਿ ਗਿਆ ਸੀ ਆਪਣਾ, ਇਹ ਕਿਹੜੀ ਗਿਆਰਾਂ ਇੱਕੀ ਹੈ ਨਾ? ਆਹ ਗਿਆਰਾਂ ਇੱਕੀ, ਇਹ ਥੋੜੀ ਹਰੀ ਖੜੀ ਹੈ, ਇਹ ਥੋੜੀ ਲੇਟ ਵੱਢੀ ਜਾਏਗੀ। ਤੇ ਇਹਦਾ ਤੁਹਾਨੂੰ ਵਿਖਾ ਦਿੰਦੇ ਹਾਂ ਹਿਸਾਬ ਕਿਤਾਬ ਕਿੰਨਾ ਵੀ। ਤਕਰੀਬਨ ਜੀ ਸਵਾ ਦੋ ਕਿੱਲੇ, ਢਾਈ ਕਿੱਲਿਆਂ ਦੇ ਨੇੜੇ ਥਾਂ ਵੱਢਿਆ ਗਿਆ ਪੰਦਰਾਂ ਸੌ ਨੌ ਦਾ। ਤੇ ਗਿਆਰਾਂ ਇੱਕੀ ਵੇਖ ਲਓ, ਹਾਲੀ ਵੀ ਆਹ ਖੜੀ ਜੀ ਹਰੀ। ਹੂੰ ਹੂੰ ਇਹਨੂੰ ਹੱਥ ਨਾ ਵਢਾ ਲੈਣਾ ਕਿਉਂਕਿ ਪਰਾਲੀ ਵੱਜ ਜਾਣੀ।
ਸੋਹਣੀ ਖੜੀ ਹੈ ਜੇ, ਬਾ ਇਹਨੂੰ ਹੱਥ ਨਾਲ ਵਢਾ ਦੇਣਾ ਇੱਕ ਦੇ।
ਆਪਣੇ ਸਾਡੇ ਤਾਲਾ ਪਿੰਡ ਦਾ ਸੀ ਤੇ ਉਹ ਗਰੀਬ ਹੀ ਬੰਦਾ, ਉਹ ਆਂਦਾ ਸੀ ਮੈਂ ਆਪ ਵੱਢ ਕੇ ਲੈ ਜਾਣਾ, ਮੈਨੂੰ ਪਰਾਲੀ ਦੀ ਲੋੜ ਏ। ਤੇ ਹੁਣ ਤੁਹਾਨੂੰ ਇਹਦਾ ਦੱਸ ਦਿੰਨੇ ਆਪਣਾ ਹਾਲ ਜਾ ਮੈਂ ਉਹ ਕਰਦਾ, ਆਹ ਵੇਖੋ ਪਰਚੀ ਵਿਖਾ ਦਿੰਦੇ। ਤੇ ਇਹਦੇ ਚ ਹੋ ਗਿਆ ਜੀ ਇੱਕ ਸੌ ਅਠੱਤਰ ਕੱਟੇ ਹੋਈ ਹੈ ਆਪਣੀ, ਇੱਕ ਸੌ ਅਠੱਤਰ ਕਿਤੇ ਹੋਈ ਹੈ ਪੰਦਰਾਂ ਸੌ ਨੌ। ਠੀਕ ਹੈ ਜੀ, ਬਾਹਠ ਕੁਇੰਟਲ ਤੀਹ ਕਿਲੋ ਟੋਟਲ ਸਾਡੀ ਝੋਨਾ ਹੋਇਆ। ਠੀਕ ਹੈ ਜੀ, ਦੋ ਹਜ਼ਾਰ ਪੱਚੀ ਰੁਪਏ ਦਾ ਲੱਗਾ ਰੇਟ ਤੇ ਇੱਕ ਲੱਖ ਛੱਬੀ ਹਜ਼ਾਰ ਇੱਕ ਸੌ ਸਤਵੰਜਾ ਰੁਪਈਏ ਦਾ।
ਵਧੀਆ ਰਹਿ ਗਏ ਆਪਾਂ।
ਹੈਪੀ ਦੀਵਾਲੀ।
ਮਿਹਨਤ ਰੰਗ ਲਿਆਉਂਦੀ ਏ।
ਮਿਹਨਤ ਰੰਗ ਲਿਆਉਂਦੀ ਹੈ ਜੀ। ਇੱਕ ਲੱਖ ਛੱਬੀ ਹਜ਼ਾਰ ਆ ਪਰਚੀ ਤੁਹਾਡੇ ਸਾਹਮਣੇ ਵੇ।
ਹਾਂ,
ਠੀਕ ਹੈ ਜੀ, ਇੱਕ ਹਜ਼ਾਰ ਸਤੱਤਰ ਰੁਪਏ ਮਜ਼ਦੂਰੀ ਲੱਗ ਗਈ, ਜਿਹੜਾ ਪੱਖਾ ਪੁੱਖਾ ਲਾਉਂਦੇ ਨੇ, ਆ ਝਾਰਾ ਨਹੀਂ ਲਾਉਂਦੇ ਮੰਡੀ ਦੇ ਵਿੱਚ, ਇੱਕ ਹਜ਼ਾਰ ਸਤੱਤਰ ਰੁਪਏ ਉਹ ਲੱਗ ਗਏ ਨੇ। ਤੇ ਇੱਕ ਲੱਖ ਪੱਚੀ ਹਜ਼ਾਰ ਤਿੰਨ ਸੌ ਅੱਸੀ ਰੁਪਏ ਆਪਣੇ ਨੇ।
ਆਪਣੇ ਨੇ।
ਤੇ ਹਾਲੇ ਅੱਗੇ ਤੁਹਾਨੂੰ ਸਾਰਾ ਦੱਸਾਂਗੇ। ਆਪਣੇ ਉਹ ਨਾ ਗਿਣਿਓ ਕਿਉਂਕਿ ਵੀਹ ਹਜ਼ਾਰ ਪਹਿਲੀ ਮੁੰਜੀ ਤੇ ਮਰ ਗਈ, ਉਹਦੇ ਤੇ ਲੱਗਾ, motor ਤੇ ਵੀ ਲੱਗੇ, ਟਰਾਂਸਫਾਰਮ ਤੇ ਲੱਗੇ ਨੇ, ਸਾਰੇ ਪੈਸੇ ਲਿਖੇ ਨੇ। ਤੇ ਆਹ ਵੀ ਮੁੰਜੀ ਜਦੋਂ ਵੱਢੀ ਜਾਏਗੀ, ਰੱਬ ਸੁੱਖ ਰੱਖੇ, ਸਾਰਾ ਹਿਸਾਬ ਤੁਹਾਨੂੰ ਇਕੱਠਾ ਦੱਸਾਂਗੇ ਵੀ ਕੀ ਸਿੰਘਾਂ ਨੇ ਪੂਰਨੇ ਪਾਏ ਨੇ।
ਫਿਰ ਇਕੱਠਾ ਹਿਸਾਬ ਦੱਸਾਂਗੇ ਤੁਹਾਨੂੰ।
ਹੈਂ, ਤੇ ਬਾਪੂ ਨੂੰ ਕੀ ਖੱਟ ਕੇ ਦੇਨੇ ਆ? ਨਹੀਂ ਤੇ ਬਾਪੂ ਆਦੀ ਹਾਲੇ ਤੇ ਵੇਂਦਾ ਸੀ, ਬਾਪੂ ਕੋਲ ਆਇਆ ਸਾ ਠੇਕਾ ਜਾਂਦਾ ਸੀ ਟੋਰ ਨਾਲ।
ਬਾਪੂ ਕੋਲ ਨੱਬੇ ਹਜ਼ਾਰ ਜਾਂਦਾ ਸੀ ਛੇ ਮਹੀਨਿਆਂ ਦਾ,
ਹੈਂ, ਪਹਿਲਾਂ ਛੇ ਮਹੀਨਿਆਂ ਦਾ ਨੱਬੇ ਹਜ਼ਾਰ ਰੁਪਇਆ ਠੇਕਾ ਜਾਂਦਾ ਸੀ ਇਹਦਾ। ਪਰ ਐਤਕਾਂ ਜੋਧੇ ਲੱਗੇ ਹਨ ਖੇਤੀ ਕਰਨ ਤੇ ਵਿਖਾਉਂਦੇ ਨੇ, ਪਰ ਫਿਰ ਵੀ ਇਹ ਬੜਾ ਚੰਗਾ, ਬੜੀ ਮਿਹਨਤ ਕੀਤੀ ਸੀ।
ਡੇਢ ਕੁ ਲੱਖ ਤੱਕ ਤੋਂ ਟੋਟਲ ਹੋ ਜਾਣਾ ਕੰਮ।
ਹਾਂ, ਇੱਕ ਗੱਲ ਸਾਨੂੰ ਮੁੰਜੀ ਮਰੀ ਦਾ ਦੁੱਖ ਕੋਈ ਨਹੀਂ ਸੀ ਹੈਗਾ ਇੰਨਾ, ਸਿਰਫ ਇੱਕ ਅਸੂਲ ਦੇ ਪੱਕੇ ਰਹੇ ਸੀ, ਬੋਰ 'ਚ ਪਾਣੀ ਨਹੀਂ ਕੱਢਣਾ, ਕਿਉਂਕਿ ਜਿਨ੍ਹਾਂ ਨੇ ਕੱਢਿਆ, ਕਿਉਂਕਿ ਦਿੱਕਤ ਅੱਜ ਵੀ ਹੈ ਵੇ, ਕਿਉਂਕਿ ਅੱਜ ਸਾਡੀਆਂ ਮੋਟਰਾਂ ਤੇ ਪੀਣ ਨੂੰ ਪਾਣੀ ਵੀ ਨਹੀਂ ਹੈਗਾ।
ਕਦੇ ਕੱਢਿਆ ਨਹੀਂ, ਨਹੀਂ ਹੈਗਾ।
ਹੈਂ, ਕਿਉਂਕਿ ਮੋਟਰਾਂ ਤੇ ਪਾਣੀ ਪੀਣ ਨੂੰ ਤਾਂ ਨਹੀਂ ਹੈਗਾ ਕਿਉਂਕਿ ਮੋਟਰਾਂ ਚੱਲਦੀਆਂ ਨੇ, ਜਿੰਨਾ ਚਿਰ ਦਸ ਮਿੰਟ ਨਾ ਚੱਲਣ ਮੋਟਰਾਂ ਸਾਫ਼ ਨਹੀਂ ਹੁੰਦੀਆਂ, ਦਸ ਮਿੰਟ ਤੋਂ ਵੱਧ ਚਲਾ ਨਹੀਂ ਸਕਦੇ ਕਿਉਂਕਿ ਬੱਤਰ ਖਰਾਬ ਹੁੰਦਾ ਹੈ। ਹੈਂ, ਤੇ ਆ ਨੇੜੇ ਤੇੜੇ ਹਿਸਾਬ ਨਾਲ ਵੀ ਪਾਣੀ ਜੇ ਲੈ ਕੇ ਆਉਣਾ ਜੇ ਤੇ ਨਾਲ ਹੀ ਲੈ ਕੇ ਆਉਣਾ ਜੇ, ਏਡੇ ਮੋਟਰਾਂ ਦੇ ਜਿੰਨਾ ਘੜੇ ਕੁੜੇ ਕੋਈ ਭਰੇ ਨੇ, ਪਾਣੀ ਨਿੱਤਰ ਜਾਂਦਾ ਦੋ ਘੰਟਿਆਂ ਪਿੱਛੋਂ ਤੇ ਫਿਰ ਤੇ ਗੱਲ ਵੱਖਰੀ ਏ, ਤੇ ਔਖਾ ਤੇ ਹੋ ਹੀ ਜਾਂਦਾ ਗਾ। ਨਾ ਕੱਢਿਆ ਕਰੋ ਬੋਰਾਂ 'ਚ ਪਾਣੀ ਕਿਉਂਕਿ ਬੜਾ ਨੁਕਸਾਨ ਹੋ ਜਾਂਦਾ। ਹੁਣ ਅੱਗੋਂ ਨੂੰ ਇੱਥੇ ਮਿੱਟੀ ਪਾਉਣ ਦੀ ਸਲਾਹ ਕਰਨੇ ਪਿਆ ਵੀ ਇਹਦੇ 'ਚ ਸਾਰੇ 'ਚ ਤਿੰਨ ਕਿੱਲਿਆਂ 'ਚ ਮਿੱਟੀ ਪਾਵਾਂਗੇ, ਤੇ ਜੇ ਐਵੇਂ ਰੱਬ ਸੁੱਖ ਰੱਖੀ ਦੇ। ਹੈਂ, ਆ ਪਰਚੀ ਸਾਂਭ ਲੈ ਜੀ, ਖੈਰੀ ਸੁੱਕੀ ਵੱਢੀ ਜਾਏ।
ਖੈਰੀ ਸੁੱਖੀ ਵੱਢੀ ਐ।
ਤੇ ਹੁਣ ਆ ਵੇਖ ਲਓ, ਤੁਹਾਨੂੰ ਵਿਖਾ ਦਿੰਨੇ ਆ ਬਈ ਆਪਣੀ ਤਿਆਰ ਹੋਈ ਹੈ ਪੂਰੀ। ਬੱਤਰ ਹਾਲੀ ਘੈਂਟ ਪਿਆ ਹੈ, ਬੱਤਰ ਤੇ ਕੋਈ ਨਹੀਂ ਦਿੱਕਤ ਹੈਗੀ ਕੋਈ ਵੀ, ਹਨਾ।
ਉਹ ਉਤਰ ਜੇ ਚਾਰ ਪੰਜ ਦਿਨ ਆਪਾਂ ਜਿਵੇਂ ਮਰਜੀ
ਹੂੰ
ਠਹਿਰ ਕੇ ਵੀ ਬੀਜ ਦਾਂਗੇ, ਕੋਈ ਚੱਕਰ
ਨਾਲ ਸਾਡੇ ਗੁਆਂਢੀ ਸਾਰੇ ਬੀਜ ਗਏ ਨੇ। ਇਹ ਵੀ ਨਾ ਝੋਨਾ ਜਿਹੜਾ, ਇਹ ਪਤਾ ਕੀ ਚੱਕਰ ਹੈ ਜੀ, ਜਦੋਂ ਲਾਇਆ ਸੀ ਨਾ ਉਦੋਂ ਲਾਬਿਆਂ ਨੂੰ ਆਂਦੇ ਰਹੇ ਹੈਂ ਵੀ ਆਹ ਪਹਿਲਾਂ ਪੱਕ ਜਾ, ਵੀ ਆਹ ਜਿਹੜੀ ਹੈ ਨਾ ਵੀ ਇਹਨੂੰ ਜਿਹੜੀ ਨੂੰ ਇੱਧਰ ਸੜਕ ਦੇ ਨਾਲ ਲਾ ਦਿਓ। ਉਹਨਾਂ ਨਹੀਂ ਮੰਨੀ ਹੈਗੀ, ਹੈ ਕਿ ਨਹੀਂ? ਉਹ ਆਂਦੇ ਨਹੀਂ ਇਹਨੇ ਪਹਿਲਾਂ ਪੱਕ ਜਾਣਾ, ਗਿਆਰਾਂ ਇੱਕੀ ਨੇ ਪੰਦਰਾਂ ਚੋਂ ਨੌ ਲੇਟ ਹੋ ਜਾਣੀ ਹੈ।
ਉਹੀ ਕੰਮ ਸੀ, ਤਾਂ ਹੀ ਮੈਂ ਉਹਨਾਂ ਨੂੰ ਕਿਹਾ ਸੀ ਇੱਧਰ ਲਾ ਦਿਓ, ਕਹਿੰਦੇ ਨਹੀਂ ਇਹ ਇਹ ਪਹਿਲਾਂ ਪੱਕਣੀ ਹੈ।
ਹੈਂ, ਉਹਨਾਂ ਨੂੰ ਕਿਹਾ ਉਧਰ ਲਾ ਦਿਓ। ਹੁਣ ਸਿਆਪਾ ਇੱਕ ਹੋਰ ਪੈ ਗਿਆ ਨਾ, ਵੇਖੋ ਆਹ ਵਿੱਚ ਆ ਗਈ ਅੱਧ ਵਿਚਾਲੇ। ਹੈਂ, ਹੁਣ ਇਧਰੋਂ ਵੀ ਵੱਢ ਦਿੱਤੀ ਏ, ਉਧਰੋਂ ਵੱਢ ਦਿੱਤੀ ਏ, ਬੋਰ ਉਧਰ ਆ ਗਿਆ, ਪਰਲੇ ਸਿਰੇ ਤੇ ਆ ਗਿਆ। ਹੁਣ ਇਹਨੂੰ ਪਾਣੀ ਲਾਉਣ ਦਾ ਵੀ ਔਖਾ ਹੋ ਗਿਆ ਹੈ।
ਹੁਣ ਤਾਂ ਪਾਣੀ ਕਿੱਥੇ ਲੱਗਣਾ ਹੁਣ,
ਹੈਂ, ਹੁਣ ਇਹਦੇ ਪਾਣੀ ਲਾਉਣ ਦਾ ਔਖਾ ਹੋ ਗਿਆ। ਤੇ ਜੇ ਇੱਕ ਪਾਸੇ ਹੁੰਦੀ ਤੇ ਫਿਰ ਐ ਸੀ ਵੀ ਇੱਕ ਪਾਸੇ ਅਸੀਂ ਕਣਕ ਬੀਜ ਕੇ ਤੇ ਦੂਜੇ ਪਾਸੇ ਆਪਣੀ ਵੀ।
ਆਰਾਮ ਨਾਲ ਪਾਣੀ ਲਾ ਕੇ ਇਹਨੂੰ ਇੱਕ ਹੋਰ, ਨਾਲੇ ਪਾਣੀ ਇਹਨੂੰ ਚਾਹੀਦਾ, ਇੱਕ ਪਾਣੀ ਹੋਰ ਵੀ ਲਾ ਹੜ ਦੇ ਨਾ ਤਾਂ ਵੀ ਸੈੱਟ।
ਹੂੰ, ਪਰ ਹੁਣ ਪਾਣੀ ਲੱਗਦਾ ਕੋਈ ਨਹੀਂ ਹੈਗਾ, ਕੋਈ ਬੱਤਰ ਖਰਾਬ ਹੋ ਜਾਣਾ।
ਹੁਣ ਇਹਨੂੰ ਪਾਣੀ ਲਾ ਕੇ ਕੋਈ ਫਾਇਦਾ ਨਹੀਂ।
ਤੇ ਉਦੋਂ ਉਹਨਾਂ ਨੂੰ ਬਥੇਰਾ ਕਿਹਾ ਵੀ ਇੱਕ ਪਾਸੇ ਲਾ ਦਿਓ, ਇੱਕ ਪਾਸੇ ਲਾ ਦਿਓ। ਨਹੀਂ ਕਹਿੰਦੇ ਜੀ ਇਹ ਸਰਦਾਰ ਜੀ ਇਹ ਪਹਿਲਾਂ ਪੱਕ ਜਾਣੀ ਹੈਗੀ ਹੈ। ਹੈਂ, ਪਕਾ ਲਓ ਉਹਨੂੰ ਪਹਿਲਾਂ। ਤੇ ਹਾਲੀ ਇਹਦੇ ਚੱਕਰ 'ਚ ਪਾਣੀ ਲਾ ਕੇ ਪਹਿਲਾਂ ਲੇਟ ਹੋ ਗਏ ਹਾਂ।
ਹਾਂ
ਹੈਂ, ਕਿਉਂਕਿ ਪਾਣੀ ਪਹਿਲਾਂ ਵੀ ਇਹਨੂੰ ਪੱਕੀ ਨੂੰ ਵੀ ਇਹਨੂੰ ਲਾਈ ਗਏ ਨਾਲ, ਤਾਂ ਕਰਕੇ ਲੇਟ ਵੱਢੀ ਏ ਵੀ ਪੱਕੀ ਨੂੰ ਤਾਂ ਲਾਈ ਗਏ ਵੀ ਇਹ ਨਾ ਖਰਾਬ ਹੋ ਜੇ ਉਦੋਂ ਗੋਭੇ 'ਚ ਅਸੀਂ। ਤੇ ਫਿਰ ਵੀ ਪ੍ਰਮਾਤਮਾ ਨੇ ਵਧੀਆ ਸੁਣੀ ਹੈ ਜੀ, ਵਧੀਆ ਹੋ ਗਿਆ। ਬਾਕੀ ਤੁਹਾਨੂੰ ਦੱਸ ਦਿੱਤਾ ਵੀ ਇੱਕ ਲੱਖ ਪੱਚੀ ਹਜ਼ਾਰ ਸੱਤ ਸੌ ਅੱਸੀ ਐਂ ਹੀ ਕਰਕੇ ਬਣਿਆ, ਤਿੰਨ ਸੌ ਅੱਸੀ ਕੁ ਰੁਪਈਏ ਆਪਾਂ ਵੱਟ ਲਏ ਨੇ।
ਹਾਂ, ਤਿੰਨ ਸੌ ਅੱਸੀ
ਬਾਕੀ ਅਗਲਾ ਹਿਸਾਬ ਤੁਹਾਨੂੰ ਅੱਗੇ ਦੱਸਾਂਗੇ। ਤੇ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਹੋਰ ਕਿਸੇ ਨੇ ਕੋਈ ਹਿਸਾਬ ਲੈਣਾ ਹੋਇਆ
ਕਈ ਹੈਗੇ ਨੇ।
ਕਈ ਹੈਗੇ ਨੇ ਵੀ ਮੋਟਰ ਦੀਆਂ ਤਾਰਾਂ ਤੋਂ ਲੈ ਕੇ ਬੁੱਛਾਂ ਤੱਕ ਦੇ ਪੈਸੇ ਲਿਖੇ ਨੇ ਆਪਾਂ, ਹੈਂ, ਸਿਰਫ ਪੈਟਰੋਲ ਖਰਚਾ ਨਹੀਂ ਲਿਖਿਆ ਹੈਗਾ ਹਾਲੀ ਵੀ ਜਿਹੜਾ ਆਉਂਦੇ ਜਾਂਦੇ ਹਾਂ ਤੇ ਉਹ ਨਹੀਂ ਲਿਖਿਆ ਹੈਗਾ, ਬਾਕੀ ਸਾਰਾ ਖਰਚਾ ਲਿਖਿਆ ਤੇ ਤੁਹਾਨੂੰ ਅੱਗੇ ਅੱਗੇ ਦੱਸਾਂਗੇ।
ਹਾਂ, ਉਹ ਨਹੀਂ ਲਿਖਿਆ
ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਫਿਰ ਤੋਂ ਹੈਪੀ ਦੀਵਾਲੀ। ਠੀਕ ਹੈ ਜੀ, ਸਾਰਿਆਂ ਨੂੰ ਵੱਧ ਤੋਂ ਵੱਧ ਪਿਆਰ ਸਾਰਿਆਂ ਨੂੰ।
ਸਾਰਿਆਂ ਨੂੰ।
ਵਾਹਿਗੁਰੂ ਅੱਗੇ ਅਰਦਾਸ ਕਰਨਾ ਵੀ ਤੁਹਾਡੀ ਹੱਸੀ ਹੱਸਦਿਆਂ ਖੇਡਦਿਆਂ ਲੰਘੇ ਤੇ ਜਿਵੇਂ ਵੀ ਹੈ ਵੇ ਤੁਹਾਡੇ ਜੀ ਸਭ ਰਾਜੀ ਖੁਸ਼ੀ ਰਹਿਣ। ਪਹਿਲਾਂ ਜਿਹੜੀ ਹਿੰਦੀ ਦੇ ਵਿੱਚ ਇੰਟਰੋ ਜੀ ਸੀ ਉਹ ਕਰਕੇ ਵੇਖ, ਉਹ ਥੋੜੀ ਜਿਹੀ ਸਕੀ ਨਵੀਂ ਤਕਨੀਕ ਲਾਉਣ ਲੱਗਿਆ, ਪਰ ਤੈਨੂੰ ਪਤਾ ਆਪਣੇ ਜੱਟਾਂ ਦੀ ਤਾਂ ਜ਼ਬਾਨ 'ਚ ਹੀ ਵਾਲੇ।
ਉਹ ਥੋੜੀ ਨਵੀਂ ਨਵੀਂ ਤਕਨੀਕ ਲਾਉਣ ਲੱਗੇ ਹਾਂ।
ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਸੁੱਖੀ ਸਾਂਦੀ ਦੀਵਾਲੀ ਮਨਾਇਓ ਤੇ ਬੱਚਿਆਂ ਨੂੰ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਲਿਆਇਓ, ਹੈ ਕਿ ਨਹੀਂ।